ਉਹ ਦੇਖ ਕੇ ਲਾਓ ਯਾਰ, ਇੰਨੇ ਦੀ ਸ਼ਰਟ।
ਖਾ ਸਕਦਾ ਜੀ, ਇਹ ਤਾਂ ਸਾਬਤਾ ਖਾ ਸਕਦਾ।
ਰਜਿੰਦਰ ਮਾਰੇ ਬਰਾਬਰ ਹੋ ਜਾ, ਪਿੱਛੇ ਹੋ ਜਾ ਜਰਾ, ਪਿੱਛੇ ਹੋ ਜਾ ਨਾ ਥੋੜਾ ਜਿਹਾ ਯਾਰ।
ਉਹ ਦਾਣਾ ਮੰਡੀ ਦਿੜਬਾ ਵਿਖੇ ਜਿਹੜਾ ਸਾਡਾ ਮੀਂਹ ਦਾ ਪਾਣੀ ਆ, ਰੇਨ ਵਾਟਰ ਆ ਜਿਹੜਾ, ਉਸ ਵਾਟਰ ਨੂੰ ਉਹਦੀ ਜਿਹੜੀ ਹੈ ਕੱਢਣ ਦੇ ਲਈ ਨਵੀਂ ਪਾਈਪਲਾਈਨ ਵਿਛਾਈ ਜਾ ਰਹੀ ਹੈ ਔਰ ਪੁਰਾਣੀ ਪਾਈਪਲਾਈਨ ਆ ਉਹਨੂੰ ਅਪਗ੍ਰੇਡ ਕੀਤਾ ਜਾ ਰਿਹਾ। 1 ਕਰੋੜ 90 ਲੱਖ ਰੁਪਏ ਦਾ ਪ੍ਰੋਜੈਕਟ ਆ, ਜਿਹਦੇ ਨਾਲ ਰੇਨ ਵਾਟਰ ਜਿਹੜਾ ਉਹ ਬਾਹਰ ਚਲਿਆ ਜਾਊਗਾ ਔਰ ਜਿਹੜੀ ਮੰਡੀ ਆ ਉਹ ਸਾਫ਼ ਰਹੂ, ਇੱਥੇ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਖੜੂਗਾ। ਕਾਫੀ ਲੰਬੇ ਅਰਸੇ ਤੋਂ ਸਾਡੇ ਸਾਰੇ ਆੜ੍ਹਤੀ ਭਰਾਵਾਂ ਦੀ ਜਿਹੜੀ ਆ ਮੰਗ ਸੀਗੀ, ਕਮਿਸ਼ਨ ਏਜੰਟਸ ਦੀ ਮੰਗ ਸੀਗੀ, ਕਿਉਂਕਿ ਜਦੋਂ ਮੀਂਹ ਪੈਂਦਾ ਗਾ ਤਾਂ ਪਾਣੀ ਖੜ੍ਹਾ ਹੋ ਜਾਂਦਾ ਸੀਗਾ, ਕਿਉਂਕਿ ਪੁਰਾਣੀਆਂ ਲਾਈਨਾਂ ਪਾਈਆਂ ਹੋਈਆਂ ਸੀਗੀਆਂ, ਉਹ ਸਾਰੀਆਂ ਪੁਰਾਣੀਆਂ ਲਾਈਨਾਂ ਨੇ ਜਿਹੜੀਆਂ ਨੇ ਉਹ ਅਪਗ੍ਰੇਡ ਕੀਤੀਆਂ ਗਈਆਂ ਨੇਗੀਆਂ ਔਰ ਨਵੀਆਂ ਪਾਈਆਂ ਗਈਆਂ ਨੇਗੀਆਂ ਔਰ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ।
ਦੇਖੋ, ਜਦੋਂ ਵੀ ਬਾਰਿਸ਼ਾਂ ਦਾ ਜਿਹੜਾ ਮੌਸਮ ਹੁੰਦਾ ਸੀ, ਉਹ ਪੈਂਦਾ ਸੀ, ਪੂਰੇ ਬਾਜ਼ਾਰ ਦਾ ਪਾਣੀ ਸੀ ਜਿਹੜਾ ਮੰਡੀ ਦੇ ਵਿੱਚ ਆ ਜਾਂਦਾ ਸੀ, ਜਿੱਥੇ ਦੁਕਾਨਦਾਰਾਂ ਨੂੰ, ਆਮ ਲੋਕਾਂ ਨੂੰ, ਪਬਲਿਕ ਨੂੰ ਬੜੀ ਪ੍ਰੋਬਲਮ ਆਉਂਦੀ ਹੁੰਦੀ ਸੀ ਤੇ ਬੜਾ ਮੁੱਦਾ ਵੀ ਪਿਛਲੇ ਸਮਿਆਂ ਦੇ ਵਿੱਚ ਇਹ ਉੱਠਦਾ ਰਿਹਾ। ਤੇ ਉਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਯੂਨੀਵਰਸਿਟੀ ਤੋਂ ਬਕਾਇਦਾ ਇੰਜੀਨੀਅਰ ਬੁਲਾ ਕੇ ਇਹ ਪ੍ਰੋਜੈਕਟ ਸੀ ਜਿਹੜਾ ਪਾਸ ਕਰਵਾਇਆ। ਜਿੰਨਾ ਇਹ ਪਾਣੀ ਹੋਏਗਾ ਹੁਣ ਇਹ ਸਾਰਾ ਜਿਹੜੀ ਆਪਣੇ ਬਾਬਾ ਵੈਰਸਿਆਣਾ ਸਾਹਿਬ ਦੇ ਕੋਲ ਡਰੇਨ ਆ, ਉਹਦੇ ਵਿੱਚ ਚਲਾ ਜਾਊਗਾ। ਲਗਭਗ 1 ਕਰੋੜ 90 ਲੱਖ ਦਾ ਇਹ ਪ੍ਰੋਜੈਕਟ ਹੈ, ਜਿਹਦੇ ਨਾਲ ਮੇਰੇ ਖਿਆਲ 'ਚ ਦਿੜਬੇ ਦੇ ਜਿੰਨੇ ਸਾਡੇ ਮੰਡੀ ਵਾਸੀ ਨੇ ਉਹਨਾਂ ਨੂੰ ਵੀ ਤੇ ਆਮ ਜਿਹੜੀ ਪਬਲਿਕ ਇੱਥੇ ਦਿੜਬੇ ਦੇ ਵਿੱਚ ਆਉਂਦੀ ਹੈ ਆਪਣੇ ਛੋਟੇ ਮੋਟੇ ਘਰੇਲੂ ਕੰਮ ਕਰਨ, ਉਹਨਾਂ ਨੂੰ ਵੀ ਜਿਹੜੀ ਇਹਦੀ ਸੌਖਾਈ ਆ ਉਹ ਹੋਊਗੀ।
ਸੀਵਰੇਜ ਦਾ ਕੰਮ ਵੀ ਹੋਊ ਇਹਦੇ ਵਿੱਚ?
ਹਾਂਜੀ, ਇਹਦੇ ਵਿੱਚ ਜਾਣੀ ਕਿ ਪਾਈਪਲਾਈਨ ਹੈ ਜਿਹੜੀ ਪੂਰੀ ਦੀ ਪੂਰੀ ਪਊਗੀ ਅੰਡਰਗਰਾਉਂਡ ਹੋ ਕੇ, ਤੇ ਇਹ ਸਾਡੇ ਜਿੱਥੇ ਆਪਣੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਦਫ਼ਤਰ ਆ, ਉੱਥੋਂ ਲੈ ਕੇ ਜਿੱਥੇ ਨੀਵੀਂ ਜਗ੍ਹਾ, ਉੱਥੋਂ ਲੈ ਕੇ ਵੇਰਕਾ ਦੇ ਕੋਲ ਦੀ ਆ ਕੇ, ਮੰਡੀ ਵਿੱਚ ਦੀ ਆ ਕੇ ਇੱਥੇ ਆਊਗਾ। ਹਜੇ ਥੋੜਾ ਜਿਹਾ ਉਧਰ ਧਿਆਨ ਨੂੰ ਰੱਖਦੇ ਇੱਥੋਂ ਸ਼ੁਰੂ ਕਰਵਾਇਆ।
ਮੈਮ, ਜਿਹੜਾ ਇਹ ਪਿਆ ਹੋਇਆ ਸੀਗਾ ਪਾਈਪ, ਇਹ ਹਜੇ ਥੋੜਾ ਹੀ ਸਮਾਂ ਹੋਇਆ ਸੀਵਰੇਜ ਪਈ ਨੂੰ, ਨਵਾਂ ਪਾਈਪ ਪਿਆ ਸੀਗਾ, ਇਹ ਦੁਬਾਰਾ ਕਿੰਨੀ ਛੇਤੀ ਦੁਬਾਰਾ ਪੈ ਸਕਦਾ?
ਇਹ ਦੇਖੋ, ਓਨਲੀ ਰੇਨ ਵਾਟਰ ਦੇ ਲਈ ਪਵਾਇਆ, ਇਹ ਇਕੱਲਾ ਸੀਵਰੇਜ ਦਾ ਪਾਣੀ ਨਹੀਂ ਇਹਦੇ ਵਿੱਚ, ਇਹ ਰੇਨ ਵਾਟਰ ਦਾ ਪਾਣੀ ਹੈ ਜਿਹੜਾ ਉਹ ਜਾਇਆ ਜਾਊਗਾ। ਸੀਵਰੇਜ ਦਾ ਜਿਹੜਾ ਪਾਈਪਲਾਈਨ ਆ ਉਹ ਆਲਰੇਡੀ ਚੱਲੂਗੀ ਚੱਲੂਗਾ।
ਮੰਤਰੀ ਸਾਹਿਬ ਤੋਂ ਅੱਜ ਇਹ ਗ੍ਰਾਂਟ ਪੈਦਾ ਹੋਈ ਸੀ 1 ਕਰੋੜ 90 ਲੱਖ ਦੀ, ਜੋ ਮੰਡੀ ਦਾ ਵਿੱਚ ਪਾਣੀ ਸਾਫ਼ ਹੈ। ਮੈਂ ਮੰਡੀ ਦਾ ਐਮਸੀ ਹਾਂ ਤੇ ਬਹੁਤ ਜ਼ੋਰ ਲਾ ਕੇ ਬਾਕੀ ਚੇਅਰਮੈਨ ਸਾਹਿਬ ਨੇ ਵੀ ਪੈਸੇ ਮੰਗਾਏ ਤੇ ਅਸੀਂ ਮੰਡੀ ਦਾ ਸਾਰਾ ਜੋ ਵੀ ਦਿੱਕਤ ਆ ਰਹੀਆਂ ਨੇ, ਪਹਿਲਾਂ ਬਹੁਤ ਪਾਣੀ ਖੜ੍ਹ ਜਾਂਦਾ ਗੋਡੇ ਗੋਡੇ, ਉਹ ਨਿਕਲਣ ਵਾਸਤੇ ਸੀਵਰੇਜ ਰੇਨ ਵਾਟਰ ਦਾ ਦੋਨੇ ਇਕੱਠੀ ਪ੍ਰੋਜੈਕਟ ਕਰਕੇ ਇਹਦੇ ਨਾਲ ਜੋੜੇ ਜਾਣਗੇ। ਤੇ ਅਸੀਂ ਮੰਤਰੀ ਸਾਹਿਬ ਨੂੰ ਇਹ ਵੀ ਸਿਫਾਰਸ਼ ਕੀਤੀ ਹੈ, ਜੋ ਪਲਾਟ ਨੇ ਮੰਡੀ ਦੇ ਕੁਝ ਪਲਾਟ ਨੇ ਵੀ ਉਹ ਥੋੜ੍ਹੇ ਜਿਹੇ ਉਹਨਾਂ ਦੇ ਕੇਸ ਕੁਛ ਚੱਲਦੇ ਨੇ, ਵੀ ਉਹ ਵੀ ਜਲਦੀ ਤੋਂ ਜਲਦੀ ਬੰਦ ਸੈਟਲਮੈਂਟ ਕੀਤੀ ਜਾਵੇ ਤੇ ਲੋਕਾਂ ਨੂੰ ਵਧੀਆ ਤੇ ਵਧੀਆ ਸਰਕਾਰ ਵੱਲੋਂ ਉਹਨਾਂ ਨੂੰ ਇਹ ਸਰਕਾਰ ਇਹ ਸਮਝੀ ਜਾਵੇ ਵੀ ਸਰਕਾਰ ਬਹੁਤ ਵਧੀਆ ਤੇ ਲੋਕਾਂ ਦੇ ਕੰਮ ਹੋ ਕੇ ਲੋਕ ਖੁਸ਼ੀਆਂ ਮਨਾਉਣ।
ਅਸੀਂ ਜੀ ਲਗਭਗ ਸਾਰੇ ਮੰਡੀ ਵਾਸੀ ਰੇਨ ਵਾਟਰ ਦੀ ਬਹੁਤ ਵੱਡੀ ਸਮੱਸਿਆ ਸੀ, ਜੋ ਕਿ ਐਸਟੀਮੇਟ 5-7 ਸਾਲ ਤੋਂ ਹੈਗੀ ਸੀ। ਉਸ ਸੰਬੰਧੀ ਅਸੀਂ ਆਪਣੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੂੰ ਮਿਲੇ। ਉਹਨਾਂ ਨੇ ਸਾਡੀ ਪ੍ਰੋਬਲਮ ਨੂੰ ਬਹੁਤ ਧਿਆਨ ਨਾਲ ਸੁਣਿਆ ਅਤੇ ਉਹਨਾਂ ਨੇ ਇਸ ਸੰਬੰਧੀ ਰੇਨ ਵਾਟਰ ਦਾ ਪ੍ਰੋਪਰ ਪ੍ਰਬੰਧ ਕਰਨ ਲਈ SDO ਸਾਹਿਬ ਦੀ ਨਾਲ ਡਿਸਕਸ ਕਰੀ, ਉਹਨਾਂ ਨੂੰ ਆਪਣਾ ਐਸਟੀਮੇਟ ਬਣਵਾਉਣ ਲਈ ਕਿਹਾ, ਜਿਸ ਸੰਬੰਧੀ 1 ਕਰੋੜ 90 ਲੱਖ ਦਾ ਟੈਂਡਰ ਪਾਸ ਕੀਤਾ ਗਿਆ, ਜਿਸ ਨਾਲ ਇਹ ਸਾਡੀ ਸਮੱਸਿਆ ਹੱਲ ਹੋ ਜਾਵੇਗੀ ਅਤੇ ਮੰਡੀ ਵਾਸੀਆਂ ਨੂੰ ਰਾਹਤ ਮਿਲਣ ਦੀ ਸੰਭਾਵਨਾ ਜਿਹੜੀ ਹੈ ਬਹੁਤ ਜ਼ਿਆਦਾ ਹੋ ਗਈ।
ਇਹ ਕਿੰਨੇ ਕੁ ਸਮੇਂ ਤੋਂ ਸਮੱਸਿਆ ਸੀ ਮੰਡੀ?
ਮੰਡੀ ਦੀ ਐਸਟੀਮੇਟ ਜੀ 4-5 ਸਾਲ ਤੋਂ ਹੈਗੀ ਸੀ। ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ?
ਹੋਰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੇ ਜਿਹੜੇ ਵਿੱਤ ਮੰਤਰੀ ਜੀ ਨੇ, ਉਹ ਸਾਡੀ ਕਿਸੇ ਆਪਣੇ ਹਲਕੇ ਦੀ ਬਹੁਤ ਧਿਆਨ ਨਾਲ ਜੋ ਵੀ ਮੰਗ ਹੁੰਦੀ ਆ ਸੁਣਦੇ ਨੇ ਅਤੇ ਉਸ ਦਾ ਹੱਲ ਕਰਦੇ ਨੇ।